ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ ਆਪਾਂ ਬੋਨਾ ਪਿੰਡ ਤੋਂ ਬਣਾ ਰਹੇ ਹਾਂ ਤੇ ਬੋਨਾ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ। ਨਾਲ ਦੇ ਪਿੰਡ ਜਿਵੇਂ ਕਹਿ ਲਈਏ ਵੀ ਮਹਿਰੋਂ ਪਿੰਡ ਹੋ ਗਿਆ, ਨਾਲ ਡਾਲਾ ਪਿੰਡ ਆ ਜਾਂਦਾ, ਬੁੱਗੀਪੁਰਾ। ਬਿਲਕੁਲ ਮੋਗੇ ਤੋਂ ਕਹਿ ਲਈਏ 3-4 ਕਿਲੋਮੀਟਰ ਦੀ ਦੂਰੀ ਤੇ ਆ। ਸਾਹਮਣੇ ਤੁਸੀਂ ਦੇਖ ਸਕਦੇ ਆ, ਇੱਧਰਲੀ ਸਾਈਡ ਬੋਨਾ ਪਿੰਡ ਆ ਗਿਆ। ਆ ਜਿਹੜੀ ਸੜਕ ਆ, ਇਹ ਲੰਘਦੀ ਅੱਗੇ ਮਹਿਰੋਂ ਪਿੰਡ ਨੂੰ ਜਾਂਦੀ ਆ। ਤੇ ਬਾਈ ਹੁਣਾਂ ਕੋਲੇ ਘੋੜਾ ਬਹੁਤ ਚੰਗਾ ਵਛੇਰਾ ਤਿਆਰ ਕਰੀ ਜਾਂਦੇ ਆ। ਕੋਈ ਵੀ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਨਹੀਂ ਆਈ ਹਜੇ ਤੱਕ ਇਹ ਘੋੜੇ ਦੀ। ਅਲੱਗ ਬਲੱਡ ਲਾਈਨ ਚੋਂ ਆ। ਤੇ ਬਾਕੀ ਬਾਈ ਦੇ ਇੱਧਰਲੀ ਸਾਈਡ ਘੋੜੀਆਂ ਖੜੀਆਂ। ਇਹਨਾਂ ਚੋਂ ਘੋੜੀ ਬਾਈ ਨੇ ਇੱਕ ਨੰਬਰ ਤੇ ਖੜੀ ਆ, ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆ ਵੀ ਸੇਲ ਵੀ। ਜਿਵੇਂ ਇੱਕ ਨੰਬਰ ਤੇ ਜਿਹੜੀ ਘੋੜੀ ਆ, ਬਾਈ ਦੱਸਦਾ ਸੀ ਇਹ ਸੇਲ ਕਰ ਦਾਂਗੇ। ਤੇ ਪਰਲੀ ਸਾਈਡ ਇੱਕ ਸਮੁੰਦਰ ਦੀ ਵਛੇਰੀ ਖੜੀ ਆ, ਬਹੁਤ ਉੱਚੇ ਕੱਦ 'ਚ ਆ, ਵੱਡੇ ਕੱਦ ਬੈੱਡ ਦੀ ਆ, 2 ਸਾਲ ਦੀ ਆ, ਚੰਗਾ ਕੱਦ ਆ। ਤੇ ਉਹ ਵੀ ਲਾਸਟ ਤੇ ਤੁਹਾਨੂੰ ਦਿਖਾਵਾਂਗੇ। ਇਹ ਸਾਰੀਆਂ ਘੋੜੀਆਂ ਜਾਣਕਾਰੀਆਂ। ਦੋ ਵਛੇਰੀਆਂ ਬਾਈ ਦੀਆਂ ਪਰਲੀ ਸਾਈਡ ਖੁੱਲੀਆਂ ਛੱਡੀਆਂ ਹੋਈਆਂ। ਪਹਿਲਾਂ ਪ੍ਰੋਪਰ ਘੋੜੇ ਦੀ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਹਾਂ। ਮੂੰਹ ਦੇਖ ਸਕਦੇ ਆ, ਫੇਸ ਕੁਆਲਿਟੀ, ਕੰਨ ਪਤਲਾ, ਕੁੰਡੀ ਵਾਲਾ ਕੰਨ, ਪੈਰ ਪੂਰ ਬਾਹਲੇ ਜ਼ਿਆਦੇ ਮਜ਼ਬੂਤ ਆ, ਵੱਡੇ ਪੈਰ ਆ, ਦੇਖ ਸਕਦੇ ਹੋ, ਪਾਥੀਆਂ ਵਰਗੇ ਪੈਰ ਆ। ਤੁਹਾਨੂੰ ਨੇੜ ਤੋਂ ਦਿਖਾ ਦਿੰਦਾ, ਪੈਰਾਂ ਦਾ ਸਾਈਜ਼ ਚੈੱਕ ਕਰੋ, ਖੜਨੀ ਕਰੋ, ਦੇਖੋ ਚੈੱਕ ਚੋਬਰ ਦੀ ਛਾਤੀ ਛੂਤੀ ਦਾ ਸਾਈਜ਼ ਦੇਖੋ ਖੜਦਾ। ਨਹੀਂ ਲੱਗਦਾ ਕੋਈ ਹੋਰ ਇੰਨਾ ਮਜ਼ਬੂਤ ਘੋੜਾ ਹੋਊਗਾ। ਤੇ ਮਜ਼ਬੂਤੀ ਦੇਖ ਸਕਦੇ ਹੋ, ਪੈਰ ਪੂਰ ਬਹੁਤ ਜ਼ਿਆਦਾ, ਹੱਡਾਂ ਪੈਰਾਂ ਦਾ ਬਹੁਤ ਜ਼ਿਆਦਾ ਮਜ਼ਬੂਤ ਆ। ਪਿੱਠ ਪੁੜੇ ਦਾ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਕਮੀ ਆ। ਹਜੇ ਵਛੇਰਾ ਘੋੜਿਆਂ ਨੂੰ ਮਾਤ ਪਾਉਂਦਾ, ਤੁਸੀਂ ਦੇਖ ਸਕਦੇ ਹੋ। ਬਾਕੀ ਕੁਝ ਕੁ ਘੋੜੀਆਂ ਬਾਈ ਨੇ ਤੋਂ ਕ੍ਰੋਸ ਵੀ ਕਰਾਈਆਂ ਤੇ ਹਜੇ ਰਿਜ਼ਲਟ ਇਹਦੇ ਆਉਣੇ ਆ, ਬਾਈ ਨਾਲ ਗੱਲਬਾਤ ਹੋਈ ਸੀ। ਬਾਕੀ ਜਿਹੜੀ ਪ੍ਰੋਪਰ ਜਾਣਕਾਰੀ ਆ ਉਹ ਬਾਈ ਤੋਂ ਲੈ ਤਾਂ ਤੁਹਾਨੂੰ ਵੀ ਲੱਗੂਗਾ ਵੀ ਬਾਕੀ ਜੋ ਵੀਡੀਓ 'ਚ ਦਿਖਾਇਆ ਗਿਆ ਰਿਐਲਿਟੀ ਦਿਖਾਈ ਗਈ ਆ। ਆਪਾਂ ਕੋਈ ਐਡੀਟਿੰਗ ਕਰਕੇ ਵੀਡੀਓ ਨਹੀਂ ਬਣਾਉਂਦੇ, ਤੁਹਾਨੂੰ ਵੀ ਪਤਾ ਕੋਈ ਪ੍ਰੋਫੈਸ਼ਨਲ ਕਿੱਤਾ ਨਹੀਂ ਆਪਣਾ। ਤੇ ਦੇਖ ਸਕਦੇ ਹੋ ਸਾਈਜ਼ ਸੂਜ ਪੈਰਾਂ ਦਾ। ਬਾਕੀ ਜਿਹਨੇ ਜਿਹਨੇ ਵੀ ਜਿਵੇਂ ਸਮੁੰਦਰ ਹੋ ਗਿਆ, ਉਹ ਲੈਣ ਦੀਆਂ ਸਮੁੰਦਰ ਦੀਆਂ ਹੋ ਗਈਆਂ, ਜਿਵੇਂ ਅਰਜਨ ਦੀਆਂ ਵਛੇਰੀਆਂ, ਜੇ ਇਸ ਘੋੜੇ ਤੋਂ ਕ੍ਰਾਸ ਹੋਣਗੀਆਂ ਬਹੁਤ ਵਧੀਆ ਰਿਜ਼ਲਟ ਮੈਨੂੰ ਲੱਗਦਾ ਵੀ ਬਹੁਤ ਚੰਗਾ ਰਿਜ਼ਲਟ ਆਊਗਾ ਅੱਗੇ, ਬਹੁਤ ਚੰਗੇ ਬੱਚੇ ਪੈਦਾ ਕਰੂਗਾ ਇਹ ਘੋੜਾ। ਤੇ ਬਾਕੀ ਬਾਡੀ ਬਣਤਰ ਇੰਨੀ ਛੋਟੀ ਉਮਰ 'ਚ ਹਰ ਇੱਕ ਘੋੜੇ ਦੀ ਇੱਦਾਂ ਦੀ ਬਣਦੀ ਨਹੀਂ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਘੋੜਾ, ਪਿੱਠ ਪੁੜਾ ਦੇਖ ਸਕਦੇ ਹੋ।
ਤੇ ਬਾਕੀ ਲੈਂਥ ਲੁੰਥ ਬਹੁਤ ਚੰਗੀ ਆ, ਬਾਕੀ ਧੌਣ ਧੂਣ ਤੁਸੀਂ ਦੇਖ ਸਕਦੇ ਹੋ। ਬਾਕੀ ਕੋਈ ਤੁਹਾਨੂੰ ਪਹਿਲਾਂ ਵੀ ਦੱਸਿਆ, ਕੋਈ ਐਡੀਟਿੰਗ ਨਹੀਂ ਹੁੰਦੀ, ਜੋ ਰਿਐਲਿਟੀ ਆ ਉਹੀ ਆਪਣੀ ਵੀਡੀਓ 'ਚ ਦਿਖੂਗੀ। ਪੈਰ ਦੇਖ ਸਕਦੇ ਹੋ, ਸਾਈਜ਼ ਪਿਛਲੇ ਪੈਰਾਂ ਦਾ, ਮੂਹਰਲਿਆਂ ਦਾ, ਬਾਬੇ ਪਾਥੀਆਂ ਜਿੱਡੇ ਜਿੱਡੇ ਪੈਰ ਆ। ਛੋਟੀ ਉਮਰ ਆ ਹਜੇ, ਚਾਰ ਦੰਦ ਬਾਈ ਦੱਸਦਾ ਹੀ ਚੱਕ ਰਿਹਾ। ਦੇਖ ਸਕਦੇ ਹੋ ਕੰਨ ਪਤਲਾ, ਫੇਸ ਦੇਖ ਸਕਦੇ ਹੋ, ਬਹੁਤ ਸੋਹਣਾ ਘੋੜਾ। ਤੁਹਾਨੂੰ ਕੇਰਾਂ ਚਾਰੇ ਪਾਸਿਆਂ ਤੋਂ ਦਿਖਾਤਾ ਤੇ ਤੁਸੀਂ ਇਹ ਦੇਖ ਆ ਕੇ ਵੀ ਜਦੋਂ ਤੁਸੀਂ ਦੇਖੋਗੇ ਤੇ ਇਹ ਕੁਛ ਹੀ ਤੁਹਾਨੂੰ ਦਿਖੂਗਾ। ਇਹ ਨਹੀਂ ਵੀ ਕਈ ਵਾਰੀ ਕੈਮਰਾ ਥੱਲੇ ਰੱਖ ਕੇ ਘੋੜਾ ਵੱਡਾ ਦਿਖਾ ਦਿੰਦੇ ਆ ਤੇ ਨਿਕਲਦਾ ਕੁਛ ਹੋਰ ਆ ਜਦੋਂ ਬੰਦਾ ਆ ਕੇ ਦੇਖਦਾ। ਤੇ ਬਾਕੀ ਬਾਈਆਂ ਨੇ ਹਜੇ ਤੱਕ ਕੋਈ ਇਹਦੀ ਵੀਡੀਓ ਨਹੀਂ, ਕੋਈ ਮੰਡੀ ਮੁੰਡੀ ਤੇ ਵੀ ਨਹੀਂ ਦਿਖਾਇਆ ਦਿਖੋਇਆ। ਮੇਰਾ ਖਿਆਲ ਹੈ ਕੀ ਲੈ ਕੇ ਗਏ ਮੰਡੀ ਤੇ ਇੱਕ ਅੱਧਾ ਦਿਨ। ਤੇ ਬਾਕੀ ਥੋੜ੍ਹੀਆਂ ਘੋੜੀਆਂ ਇਹ ਤੋਂ ਮੇਟ ਹੋਈਆਂ ਤੇ ਬਾਕੀ ਜਿਹੜੀ ਪ੍ਰੋਪਰ ਜਾਣਕਾਰੀ ਉਹ ਬਾਈ ਤੋਂ ਲੈਂਦੇ ਆ। ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੱਸੇ, ਆਪਾਂ ਘੋੜੀਆਂ ਦਾ ਜੇ ਗੱਲ ਕਰੀਏ, ਕਿੰਨੇ ਕੁ ਟਾਈਮ ਤੋਂ ਆਪਾਂ ਘੋੜੀਆਂ ਰੱਖ ਰਹੇ ਹਾਂ?
ਘੋੜੀਆਂ ਥੋੜਾ ਪਹਿਲਾਂ ਟਾਈਮ ਤਾਂ ਹੋ ਗਿਆ ਜ਼ਿਆਦੇ ਬਾਈ।
ਹੂੰ ਹੂੰ ਕਿੰਨੇ ਕੁ ਟਾਈਮ ਤੋਂ ਰੱਖ ਰਹੇ ਬਾਈ ਘੋੜੀਆਂ ਆਪਾਂ?
ਘੋੜੀਆਂ ਬਾਈ ਕਾਫੀ ਟਾਈਮ ਹੋ ਗਿਆ ਘੋੜੀਆਂ ਰੱਖਦੇ ਨੂੰ ਤਾਂ।
ਅੱਛਾ ਅੱਛਾ।
ਤੇ ਹਾਂ, ਪਹਿਲਾਂ ਉਦੋਂ ਮੰਦਾ ਜਿਹਾ ਹੋ ਗਿਆ ਸੀ, ਉਦੋਂ ਫਿਰ ਤਕਰੀਬਨ ਹਾਂ ਘਟਾਤਾ, ਫਿਰ ਵੀ ਇੱਕ ਅੱਧੀ ਘੋੜੀ ਰਹੀ ਆਪਣੇ ਕੋਲ ਪਹਿਲਾਂ ਤਾਂ।
ਤੇ ਵੀ ਘਟਾਤਾ ਕਿਰਾ ਕੰਮ। ਅੱਛਾ, ਹੁਣ ਕਿੰਨੇ ਜਾਨਵਰ ਆਪਣੇ?
ਹੁਣ ਹੈਗੇ 8-9 ਬਾਈ ਆਪਣੇ ਕੋਲ ਜਾਨਵਰ।
ਅੱਛਾ, ਤੇ ਇਹ ਆਪਣਾ ਘੋੜਾ ਕਿੰਨੇ ਟਾਈਮ ਦਾ ਹੋ ਗਿਆ ਬਈ ਹੁਣ?
ਘੋੜਾ ਬਾਈ ਚਾਰ ਦੰਦ ਸਟਾਰਟ ਹੀ ਆ ਇਹ।
ਚਾਰ ਦੰਦ ਸਟਾਰਟ ਆ।
ਹਾਂ,
ਤੇ ਕਿੰਨੀਆਂ ਕੁ ਘੋੜੀਆਂ ਤੋਂ ਮੇਟ ਹੋ ਗਈਆਂ?
ਘੋੜੀਆਂ ਬਾਈ 8 ਤਕਰੀਬਨ ਮੇਟ ਹੋਊਗਾ 8।
ਮੈਨੂੰ ਲੱਗਦਾ ਕਿਸੇ ਨੂੰ ਦਿਖਾਇਆ ਵੀ ਨਹੀਂ ਹਨਾ।
ਹਾਂ, ਨਹੀਂ ਘੋੜਾ ਪਹਿਲੀ ਵਾਰੀ ਤੇਰੇ ਕੈਮਰੇ ਤੇ ਹੀ ਵਿਖਾਉਣ ਲੱਗੇ ਆ।
ਹਾਂ, ਮੈਨੂੰ ਵੀ ਨਹੀਂ ਪਤਾ ਸੀਗਾ, ਮੈਨੂੰ ਤਾਂ ਮਹਿਰੋਂ ਤੋਂ ਕਿਸੇ ਬੰਦੇ ਨੇ ਦੱਸਿਆ ਤੇ ਜਦੋਂ ਮੈਂ ਆ ਕੇ ਵੇਖਿਆ ਯਾਰ ਮੈਂ ਘੋੜਾ ਬਹੁਤ ਚੰਗਾ, ਤੁਸੀਂ ਦਿਖਾਇਆ ਨਹੀਂ।
ਠੀਕ।
ਹੁਣ ਤੁਸੀਂ ਦਿਖਾਓ ਯਾਰ, ਇਹ ਸ਼ੋਅ ਕਰੋ ਘੋੜਾ ਬਰੀਡਿੰਗ ਲਈ।
ਨਹੀਂ ਘੋੜਾ ਫਿਰ ਹਾਂ, ਨਹੀਂ ਹੁਣ ਬਣਾਉਣੇ ਆ ਇੱਕ ਤਕਰੀਬਨ ਘੋੜਾ ਪੂਰਾ ਬਣ ਚੱਲਿਆ ਹੁਣ।
ਹੂੰ ਹੂੰ ਤੇ ਬਾਕੀ ਬਰੀਡਿੰਗ ਲਈ ਚੰਗਾ ਰਹੂਗਾ।
ਤੇ
ਬਾਕੀ ਇਹਦਾ ਰਿਜ਼ਲਟ ਆਇਆ ਬਈ ਹਜੇ ਕਿ ਨਹੀਂ?
ਰਿਜ਼ਲਟ ਇਹਦਾ ਆਪਣੇ ਘਰੇ ਹੀ ਆਉਣ ਵਾਲਾ ਬਾਈ ਆਪਣੀ ਘੋੜੀ ਤੇ।
ਅੱਛਾ
ਇਹ ਤਕਰੀਬਨ 20-22 ਤਰੀਕ ਨੂੰ ਦਿਨ ਪੂਰੇ ਹੋ ਜਾਣੇ 11 ਮਹੀਨੇ ਉਹਦੇ।
ਅੱਛਾ,
ਹਾਂ, ਆ 20 ਤਰੀਕ ਨੂੰ ਸੂ ਪਊਗੀ ਘੋੜੀ ਆਪਣੇ ਘਰੇ, ਰਿਜ਼ਲਟ ਆ।
ਜਾਣੀ ਕਿ 8-10 ਦਿਨ ਰਹਿ ਗਏ।
ਹਾਂ, 8-10 ਦਿਨ ਰਹਿ ਗਏ।
ਠੀਕ ਹੈ ਬਈ, ਤੇ ਹੁਣ ਆਪਣਾ ਸਟੱਡ ਸਰਵਿਸ ਚਾਲੂ ਹੈ?
ਹਾਂ, ਓਪਨ ਆ ਬਾਈ ਸਟਾਰਟ ਸਰਵਿਸ ਇਹਦੀ।
ਠੀਕ ਹੈ ਬਈ, ਤੇ ਇਹ ਆਪ ਕਿਹੜੇ ਘੋੜੇ ਦਾ ਬਈ?
ਆਪ ਇਹ ਰਤਨ ਦਾ ਬਾਈ, ਮਾਨੋ ਚਹਿਲ ਵਾਲੇ ਦਾ ਜਿਹੜਾ ਅਮਰਤ ਕੋਲੇ ਆ ਸੀਗਾ, ਡੈਥ ਹੋ ਗਈ ਉਹਦੀ।
ਅੱਛਾ, ਤੇ ਠੀਕ ਹੈ ਬਈ, ਤੇ ਰਤਨ ਆਪ ਕਿਹੜੇ ਦਾ ਸੀ?
ਰਤਨਾ ਬਲਵੰਤ ਦਾ, ਮਲੂਕੇ ਵਾਲੇ ਦਾ।
ਅੱਛਾ, ਮਲੂਕੇ ਵਾਲੀ ਲਾਈਨ ਚੋਂ ਆ ਗਿਆ ਘੋੜਾ।
ਹਾਂ ਬਾਈ।
ਤੇ ਮਜ਼ਬੂਤੀ ਤਾਂ ਫਿਰ ਮਲੂਕੇ ਵਾਲੀ ਲਾਈਨ 'ਚ ਹਨਾ ਮੁਕਾਬਲਾ ਹੀ ਹੈ ਨਹੀਂ ਹਨਾ।
ਹਾਂ, ਮਜ਼ਬੂਤੀ ਮਜ਼ਬਾਤੀ ਬਹੁਤ ਆ ਬਾਈ।
ਆਪ ਵੀ ਉਹ ਘੋੜਾ ਮਲੂਕੇ ਵਾਲਾ ਬੜਾ ਮਜ਼ਬੂਤ ਸੀਗਾ।
ਹਾਂ ਹਾਂ, ਖੁਰੀ ਖਾਰੀ ਬਾਈ 6 ਨੰਬਰ ਲੱਗਦੀ, ਸੁੰਬ ਵੇਖ ਲਓ ਤਕਰੀਬਨ।
ਤੇ ਅੱਛਾ, 6 ਨੰਬਰ ਹੁਣੇ ਖੁਰੀ ਲੱਗਦੀ ਹੈ।
ਹਾਂ, ਖੁਰੀ 6 ਨੰਬਰ ਲੱਗੀ ਆ ਹੁਣ ਬਾਈ ਇਹਦੇ।
ਕਮਾਲ ਦੀ ਗੱਲ ਆ, ਮਜ਼ਬੂਤੀ ਦੇਖੋ ਤੁਸੀਂ।
ਹੂੰ।
ਗਾਮਚੀ ਦੇਖੋ, ਸਾਰੀ ਦੋ ਉਂਗਲਾਂ ਦੀ ਆ, ਨਿੱਕੀ ਜੀ ਗਾਮਚੀ ਆ। ਤੇ ਬਾਕੀ ਬੈੱਡ ਬਾਡੀ ਲਈ ਕੋਈ ਕਮੀ ਨਹੀਂ ਗੀ ਕਹਿ ਲਈਏ, ਹਜੇ ਛੋਟੀ ਉਮਰ ਆ। ਤੇ ਬਾਕੀ ਬਈ ਇਹਦੀ ਫੀਸ ਫੂਸ ਰੱਖੀ ਹੈ ਜੇ?
ਫੀਸ ਇਹਦੀ 15,000 ਆ ਬਾਈ।
ਅੱਛਾ, 15,000, ਠੀਕ ਹੈ ਬਈ।
ਹਾਂ, ਜਾਇਜ਼ ਹੀ ਆ ਫੀਸ।
ਤੇ ਹਾਂ, ਬਾਕੀ ਜਾਇਜ਼ ਆ। ਤੇ ਸਾਰੀਆਂ ਗੱਲਾਂ 'ਚ ਕਹਿ ਲਈਏ ਕੰਨ ਪਤਲਾ, ਕੁੰਡੀ ਵਾਲਾ ਕੰਨ ਆ, ਬਾਡੀ ਬਣਤਰ ਖੁੱਲੀ, ਬਾਡੀ ਬਣਤਰ ਦਾ ਮਜ਼ਬੂਤ ਆ। ਚਾਰ ਦੰਦ ਬਈ ਚੱਕ ਹੀ ਰਿਹਾ ਹਜੇ, ਸਟਾਰਟ ਹੀ ਹੋਇਆ।
ਹਾਂ ਬਾਈ, ਸਟਾਰਟ ਹੀ ਆ ਹਜੇ ਤਾਂ।
ਤੇ ਦੇਖ ਲਓ ਚਾਰ ਦੰਦ, ਮੈਨੂੰ ਨਹੀਂ ਲੱਗਦਾ ਐਡੇ ਹੱਡਾਂ ਪੈਰਾਂ 'ਚ ਕੋਈ ਵਛੇਰਾ ਹੋਊਗਾ, ਐਡੇ ਐਡੇ ਘੋੜੇ ਵੱਡਿਆਂ ਦੇ ਨਹੀਂ ਪੈਰ ਹੁੰਦੇ ਬਈ। ਤੇ ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਤੇ ਕਈ ਵਾਰੀ ਵੀਡੀਓ ਆਪਾਂ ਦੂਜੂ ਦਿਖਾਉਣੇ ਆ ਰਿਐਲਿਟੀ, ਕਈ ਵਾਰੀ ਉਹਨਾਂ ਘੋੜਾ ਸ਼ੋਅ ਨਹੀਂ ਹੁੰਦਾ ਵੀਡੀਓ 'ਚ, ਦਿਖਾਇਆ ਨਹੀਂ ਜਾਂਦਾ। ਆਮ ਕਈ ਚੈਨਲਾਂ 'ਤੇ ਤੁਹਾਨੂੰ ਵੀ ਪਤਾ ਐਡੀਟਿੰਗ ਹੁੰਦੀ ਹੈ ਹਨਾ, ਕਰਨੀ ਹੋਵੇ ਤਾਂ ਆਪਾਂ ਵੀ ਕਰ ਸਕਦੇ, ਪਰ ਆਪਣਾ ਕੋਈ ਉਹ ਜਿਹਾ ਕੰਮ ਨਹੀਂ ਗਾ ਬਈ ਆਪਣਾ ਪ੍ਰੋਫੈਸ਼ਨਲ ਕਿੱਤਾ ਨਹੀਂ, ਆਪਾਂ ਤਾਂ ਸ਼ੌਂਕੀਆ ਤੌਰ 'ਤੇ ਜਿਹੜਾ ਚੰਗਾ ਜਾਨਵਰ ਲੱਗਦਾ ਉਹ ਦਿਖਾਈਦਾ ਤੁਹਾਨੂੰ। ਤੇ ਬਾਕੀ ਜਿਹੜੀਆਂ ਬਾਈ ਕੋਲੇ ਹੋਰ ਘੋੜੀਆਂ ਘਰੇ ਆ, ਤੇ ਜਿਵੇਂ ਸਮੁੰਦਰ ਦੀ ਇੱਕ ਬੱਚੀ ਹੈ, ਇਹਦੀ ਸਕੀ ਭੈਣ ਆ ਘੋੜੇ ਦੀ, ਬਹੁਤ ਵੱਡੀ ਆ, ਉਹ ਵੀ ਦਿਖਾਉਣੇ। ਇੱਕ ਘੋੜੀ ਬਾਈ ਨੇ ਸੇਲ ਕਰਨੀ, ਉਹ ਵੀ ਦਿਖਾਉਣੇ ਲਾਸਟ ਤੇ। ਬਈ ਤੋਰੀ ਖਗਾ ਨੂੰ। ਬਈ ਮਾਂ ਇਹਦੀ ਆਪਣੀ ਨੀਲੀ ਚੰਬੀ ਘੋੜੀ ਆ?
ਮਾਂ ਨੀਲੀ ਚੰਬੀ ਬਾਈ ਇਹਦੀ।
ਅੱਛਾ, ਮਾਂ ਕਿਹੜੇ ਘੋੜੇ ਦੀ ਆ?
ਮਾਂ ਇਹ ਉਹ ਬਾਈ ਮਿੰਟੂ ਵਾਲੇ ਦੀ ਆ, ਵੱਡੇ ਘੋੜੇ ਦੀ।
ਵੱਡੇ ਘੋੜੇ ਦੀ ਆ, ਮਿੰਟੂ ਵਾਲੇ ਦੀ।
ਹਾਂ,
ਠੀਕ ਹੈ ਬਈ।
ਮਾਂ ਦਾ ਹੋਊਗਾ 63 63.5 ਇੰਚ ਕੱਦ ਆ ਬਾਈ ਫੱਟੀ ਵਾਲਾ।
ਮਾਂ ਦਾ 63 ਇੰਚ ਕੱਦ ਆ, ਖੜਨੀ ਖੁੜਨੀ ਚੋਬਰ ਦੀ ਦੇਖ ਸਕਦੇ ਹੋ।
ਮੁੱਠ ਮੁੱਠ ਦੀ ਬਹੁਤ ਚੰਗੀ ਆ।
ਬਾਕੀ ਮਾਂ ਤੇ ਬਾਕੀ ਇਹਦੀਆਂ ਭੈਣਾਂ ਤੁਹਾਨੂੰ ਲਾਸਟ ਤੇ ਦਿਖਾਉਣੇ ਆ, ਵੱਡੀਆਂ ਘੋੜੀਆਂ ਚੰਗੀਆਂ ਬਣੀਆਂ ਉਹ ਵੀ। ਪੈਰਾਂ ਦਾ ਸਾਈਜ਼ ਦੇਖ ਸਕਦੇ ਹੋ, ਖੜਨੀ ਖੁੜਨੀ ਕਰੋ ਚੈੱਕ। ਇੱਕ ਬਾਈ ਕੋਲੇ ਆ ਨੁਕਰੀ ਘੋੜੀ ਤੁਸੀਂ ਦੇਖ ਸਕਦੇ ਹੋ, ਇਹ ਬਾਈ ਨੇ ਸੇਲ ਕਰਨੀ ਆ। ਕੁਝ ਕੁ ਦਿਨਾਂ ਦੀ ਗੱਭਣ ਆ ਬਾਈ ਕੋਲੇ ਜਿਹੜਾ ਘਰੇ ਘੋੜਾ ਉਸੇ ਤੋਂ। ਤੇ ਬਾਕੀ ਇਹਦੀ ਡਿਟੇਲ ਆਪਾਂ ਬਾਈ ਤੋਂ ਲੈਣੀ। ਬਾਈ ਜੈਸੇ ਇਹ ਘੋੜੀ ਕਿੰਨੀ ਉਮਰ ਹੈ ਇਹਦੀ?
ਇਹ 5 ਸਾਲ ਦੀ ਆ ਘੋੜੀ ਬਾਈ।
5 ਸਾਲ ਦੀ।
ਹਾਂ,
ਅੱਛਾ, ਤੇ ਸੂਆ ਕਿੰਨਵਾਂ ਸੂੰਦੀ ਹੈ?
ਸੂਆ ਇਹ ਦੂਜਾ ਸੂਆ ਸੂਗੀ।
ਗੱਭਣ ਆ ਹੁਣ ਅੱਗੇ?
ਨਹੀਂ, ਇਹ ਮਲਾਈ ਆ ਬਾਈ, ਇਹ ਚੈੱਕ ਨਹੀਂ ਕਰਾਈ।
ਚੈੱਕ ਨਹੀਂ ਕਰਾਈ?
ਹਾਂ, ਇਹਨੂੰ 15 ਕੁ ਦਿਨ ਹੋ ਗਏ ਮਲਾਈ ਨੂੰ।
ਕਿੰਨਾ ਟਾਈਮ ਹੋ ਗਿਆ ਮਿਲੀ ਨੂੰ? ਅੱਛਾ, 15 ਦਿਨ ਹੋਏ ਆ।
ਹਾਂ,
ਠੀਕ ਆ, 15 ਦਿਨ ਹੋਏ ਆ ਤੇ ਬਾਈ ਨੇ ਸੇਲ ਕਰਨੀ ਆ। ਕੱਦ ਕਿੰਨਾ ਹੋਊਗਾ ਬਈ ਇਹਦਾ?
ਕੱਦ ਦਾ 60 ਪਲੱਸ ਆ ਫੱਟੀ ਵਾਲਾ।
60 ਪਲੱਸ ਆ ਫੱਟੀ ਵਾਲਾ ਬਈ, ਜਾਣੀ ਕਿ ਇਹ ਨਹੀਂ ਵੀ 58 ਚ 59 ਨਿਕਲੂਗਾ।
ਹੁੰਦੇ ਆ ਤੇ ਬਣੀ 60 ਤੋਂ ਪਲੱਸ ਹੋਊਗਾ ਵੀ ਤੁਸੀਂ ਆ ਕੇ ਮਿਣ ਸਕਦੇ ਆ। ਬਾਡੀ ਬਣਤਰ ਤੁਸੀਂ ਦੇਖ ਲਓ ਇੱਕ ਵਾਰੀ, ਬਾਅਦ ਚ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਖੁੱਲ ਗਏ ਬਾਈ ਇਹਨੂੰ ਮਾੜੀ।
ਹਾਂ, ਕੱਢ ਲੈਂਦੇ।
ਮੂੰਹ ਮੱਥਾ ਦੇਖ ਲਓ ਇੱਕ ਵਾਰੀ, ਇਦਾਂ ਤੁਹਾਨੂੰ ਕੰਨ ਮੂੰਹ ਮੱਥਾ ਦਿਖਾ ਦਿੰਦੇ ਆ।
ਚਾ
ਤੇ ਬਾਕੀ ਬਾਈ ਨੇ 60 ਪਲੱਸ ਇਹਦੀ ਹਾਈਟ ਦੱਸੀ ਆ। ਤੇ ਬਾਈ ਇਹਦੇ ਬਲੱਡ ਲਾਈਨ ਦਾ ਤਾਂ ਨਹੀਂ ਪਤਾ ਆਪਾਂ ਨੂੰ ਹੁਣ?
ਨਹੀਂ, ਬਲੱਡ ਲਾਈਨ ਨਹੀਂ ਦਾ ਪਤਾ ਬਈ, ਅਨਨੋਨ ਹੀ ਹੈ।
ਤੇ ਜੇ ਬਾਈ ਹੁਣ ਖਾਲੀ ਦੇ ਕਰਕੇ ਸੌਦਾ ਹੋਊਗਾ ਜੇ ਹੋਇਆ?
ਜੇ ਤਾਂ ਹੁਣ 5-4 10 ਦਿਨਾਂ ਚ ਹੋ ਗਿਆ ਸੌਦਾ, ਫਿਰ ਤਾਂ ਖਾਲੀ ਦਾ ਹੋਊ ਬਈ, ਤੇ ਗਾਂ ਨਹੀਂ ਪਈਆਂ 25 25 ਦਿਨਾਂ ਦੇ ਚੈੱਕ ਹੋ ਜਾਂਦੀ ਬਾਅਦ ਚ।
ਹਾਂ ਹਾਂ ਬਾਈ, ਚੈੱਕ ਪਾਸ ਹੋ ਜੂ। ਹਾਂ, ਤੇ ਜੇ ਖਾਲੀ ਵੀ ਜੇ ਬੰਦੇ ਨੇ ਲੈ ਵੀ ਜੇ ਕੁਦਰਤੀ ਖਾਲੀ ਰਹਿ ਜੇ ਤੇ ਫਿਰ ਦੁਬਾਰਾ ਮੇਟ ਕਰਾ ਦੋਗੇ ਆਪਦੇ ਕੋਲ?
ਹਾਂ, ਫਿਰ ਉਸ ਹਿਸਾਬ ਨਾਲ। ਹਾਂ, ਘੋੜਾ ਆਪਣੇ ਕੋਲ ਹੀ ਆ ਬਈ, ਛੱਡ ਦਾਂ ਘੋੜਾ, ਉਹ ਫੀਸ ਫੂਸ ਦਾ ਚੱਕਰ ਨਹੀਂ, ਛੱਡ ਦਾਂ।
ਠੀਕ ਹੈ ਬਾਈ, ਠੀਕ ਹੈ ਬਾਈ। ਬਾਕੀ ਤੁਸੀਂ ਦੇਖ ਸਕਦੇ ਹੋ 60 ਪਲੱਸ ਹਾਈਟ ਆ ਤੇ ਲੈਂਥ ਲੁੰਥ ਬਹੁਤ ਆ। ਤੋਰ ਦੇ ਬਾਈ ਮਾੜੀ ਜਿਹੀ ਗਾਂਹ ਨੂੰ, ਬਾਕੀ ਤੁਹਾਨੂੰ ਤੋਰਾ ਚੈੱਕ ਕਰਾਉਣਾ, ਕਰੰਟ ਬਹੁਤ ਆ ਇਹ 'ਚ, ਦੇਖੋ ਤੁਰਦੀ। ਬਾ ਮੋੜ ਲਿਆ ਬਾਈ। ਬਾਈ ਜੈਸੇ ਇਹ ਆਪਣਾ ਘੋੜੇ ਦੀ ਭੈਣ ਆ ਮਾਂ ਵਾਲੇ ਪੱਖ ਤੋਂ ਹਨਾ, ਇਹ ਆਪ ਕਿਹੜੇ ਦੀ ਆ?
ਇਹ ਘੋੜੇ ਦੀ ਭੈਣ। ਹਾਂ ਬਈ, ਹਾਂ, ਮਾਂ ਵਾਲੇ ਪਾਸੇ। ਇਹ ਸਮੁੰਦਰ ਦੀ ਬਾਈ।
ਕਿੰਨੀ ਉਮਰ ਹੋ ਗਈ ਬਾਈ ਇਹਦੀ?
ਇਹਦੀ 25 ਕਿ 26 ਮਹੀਨੇ ਉਮਰ ਹੈ ਬਾਈ।
25-26 ਮਹੀਨੇ ਉਮਰ ਹੋ ਗਈ ਆ। ਤੇ ਕੱਦ ਬਾਈ ਕਿੰਨਾ ਕਰ ਗਈ ਹੋਊਗੀ?
ਕੱਦ ਸਾਹਮਣੇ ਤੇਰੇ ਸ਼ਰਟੋਂ ਬਾਹਰ ਹੋਊ ਕੱਦ ਬਾਈ ਇਹ।
ਸ਼ਰਟ ਬਹੁਤ ਵੱਡੀ ਘੋੜੀ ਬਣੀ ਖੜੀ ਆ ਹੁਣ, ਇਹ ਵੱਡੀਆਂ ਘੋੜੀਆਂ ਨੂੰ ਮਾਤ ਪਾਉਂਦੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਲਿਬੜੀ ਆ ਬਾਈ ਤਾਂ ਦਿਖਾਉਂਦਾ ਨਹੀਂ ਸੀਗਾ, ਮੈਂ ਕਿਹਾ ਯਾਰ ਦਿਖਾਉਣੀ ਆ ਆਪਾਂ ਜ਼ਰੂਰ ਇਹ। ਤੇ ਕਾਰਨ ਇਹ ਬਾਈ ਦਾ ਖੇਤੀਬਾੜੀ ਦਾ ਕੰਮ ਥੋੜ੍ਹਾ ਜਿਹਾ ਉਲਝਣ 'ਚ, ਤੇ ਨਵਾਈਆਂ ਤਾਂ ਨਹੀਂ ਗਈਆਂ, ਇੱਕ ਠੰਡ ਆ ਤਾਂ ਮੌਸਮ ਕਰਕੇ ਥੋੜ੍ਹਾ ਜਿਹਾ, ਤੇ ਇੱਕ ਵਛੇਰੀ ਨੂੰ ਕਿਨਾਰ ਹੋਈ ਆ ਤਾਂ ਕਰਕੇ ਥੋੜ੍ਹੀ ਜਿਹੀ ਮਾਮੂਲੀ ਲਿੱਸੀ ਜ਼ਰੂਰ ਹੋਈ ਆ, ਤੇ ਪਰ ਹੱਡ ਗੋਡਾ ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ। ਹਜੇ ਬਛੇਰੀ ਆ, ਵੱਡੀਆਂ ਘੋੜੀਆਂ ਜਿੱਡੀ ਹੋਈ ਖੜੀ ਆ ਹੁਣੇ ਸੁੱਖ ਨਾਲ। ਤੇ ਸਮੁੰਦਰ ਦੀ ਇਹ ਆਪ ਆ ਤੇ ਘੋੜੇ ਦੀ ਸਕੀ ਭੈਣ ਆ, ਜਿਹੜਾ ਤੁਹਾਨੂੰ ਘੋੜਾ ਦਿਖਾਇਆ ਹੁਣੇ। ਤੇ ਬੈੱਡ ਬਾਡੀ ਦੇਖ ਸਕਦੇ ਹੋ ਕਿਰਾ। ਬਾਕੀ ਬਾਈ ਨੂੰ ਤੁਸੀਂ ਫੋਨ ਜ਼ਰੂਰ ਲਾਇਓ, ਟਾਈਟਲ ਵਿੱਚ ਬਾਈ ਦਾ ਨੰਬਰ ਦਿੱਤਾ ਹੋਇਆ। ਤੇ ਬਾਕੀ ਜਿਹੜੇ ਜਾਨਵਰ ਅਸੀਂ ਸਾਰੇ ਆਪਾਂ ਦਿਖਾਤੇ ਆ ਤੁਹਾਨੂੰ, ਜਿੰਨੇ ਵੀਰ ਵੀਡੀਓ ਦੇਖ ਰਹੇ ਆ ਸਾਰੇ ਵੀਰਾਂ ਦਾ ਧੰਨਵਾਦ।